Friends, ਕਿੱਦਾਂ ਸਾਰੇ? I hope ਕਿ ਸਾਰੇ ਠੀਕ ਠਾਕ ਹੋਣਗੇ। ਤੇ ਵੀਰ ਤੁਹਾਡਾ ਅੱਜ ਇੱਕ ਜਲਦੀ ਮਾਰਨਿੰਗ ਉੱਠ ਗਿਆ, ਕਿਉਂਕਿ ਘਰ ਦੇ ਕੋਈ ਹੈ ਨਹੀਂ। ਸਵੇਰੇ ਦੱਸ ਕੇ ਚੱਲ ਗਏ ਸੀ ਕਿ ਅਸੀਂ ਚੱਲੇ ਆ ਕੰਮ ਕਿਤੇ ਤੇ ਤੂੰ ਉੱਠ ਜੀਂ ਟਾਈਮ ਸਿਰ। ਤੇ ਮੈਂ ਹੁਣ ਗਿਆ ਵਾਂ ਲਗਭਗ ਟਾਈਮ ਸਿਰ ਉੱਠ। ਤੇ ਆਪਣਾ ਜਿਹੜਾ ਹੈਗਾ ਵਾ ਡੇਲੀ ਦਾ ਰੂਟੀਨ ਵਰਕ ਚਾਲੂ ਹੋ ਗਿਆ ਵਾ ਕਾਵੇ ਦੇ ਨਾਲ, ਉਹ ਮੈਂ ਕਰ ਲਿਆ ਰੈਡੀ। ਤੇ ਉਸ ਤੋਂ ਬਾਅਦ ਕਾਵੇ ਤੋਂ ਬਾਅਦ ਮੈਂ ਹੋਣ ਲੱਗਾ ਥੋੜ੍ਹਾ ਰੈਡੀ। ਰੈਡੀ ਹੋ ਕੇ ਥੋੜ੍ਹਾ ਜਿਹਾ ਜਾਣਾ ਵਾ ਕੋਠੇ ਧੁੱਪ ਧੱਪ ਸੇਕਣ। ਉਸ ਤੋਂ ਬਾਅਦ ਰੋਬੀ ਭਾ ਦਾ ਆਇਆ ਸੀ ਮੈਨੂੰ ਕੋਲ ਤੇ ਕਹਿੰਦਾ ਸੀ ਆਈਂ ਕੈਫੇ ਥੋੜ੍ਹਾ 11 ਕੁ ਵਜੇ। ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਫਰੈਸ਼ ਫਰੁਸ਼ ਹੋ ਗਿਆ ਤੇ ਪਹਿਲਾਂ ਹੁਣ ਮੈਂ ਪੀ ਲੱਗਾ ਵਾਂ ਕਾਵਾ। ਕਾਵਾ ਤੋਂ ਬਾਅਦ ਹੋਣਾ ਫਰੈਸ਼, ਉਸ ਤੋਂ ਬਾਅਦ ਕੋਠੇ ਜਾ ਕੇ ਤੇ ਕਰਦੇ ਹਾਂ ਵਲੋਗ ਸ਼ੂਟ। ਫਰੈਸ਼ ਫਰੁਸ਼ ਹੋ ਗਏ ਲਗਭਗ, ਹੁਣ ਮੈਂ ਕੋਠੇ ਆਇਆ ਵਾਂ ਤੇ ਕੋਠੇ ਨਾਲ ਲਿਆਂਦੇ ਆ ਚੂਚੇ, ਵਿਚਾਰੇ ਛੱਡੇ ਆ ਸਾਰੀ ਰਾਤ ਦੇ ਵਿਚਾਰੇ ਡੱਕੇ ਸੀ। ਐਸ਼ ਪ੍ਰਸਤੀ ਕਰਨ ਦੇ ਇਸ ਟਾਈਮ। ਤੇ ਆਪਣਾ ਆਸਮਾਨ ਪੂਰਾ ਨੀਲਾ ਵਾ। ਅੱਜ ਨਾ ਬੱਦਲ ਬੁੱਦਲ ਜਿਹੜੇ ਹੈਗੇ ਨਾ ਇਹ ਹੋਏ ਪਏ ਆ, ਜਿਹੜਾ ਧੁੱਪ ਵੀ ਸਵੇਰੇ ਨਹੀਂ ਨਿਕਲੀ, ਹੁਣ ਨਿਕਲ ਗਈ। ਹਲੇ ਵੀ ਬੱਦਲ ਲੱਗਦਾ ਮੀਂਹ ਮੂੰਹ ਪਊ ਸ਼ਾਇਦ, ਅਸਲ ਠੰਡ ਹੋਣੀ ਲੱਗਦਾ ਸ਼ਾਇਦ ਆਊਗੀ। ਆਪਣੇ ਕੋਠੇ ਡੱਕਤੇ ਆ ਤੇ ਹੁਣ ਮੈਂ ਚੱਲਿਆ ਥੋੜ੍ਹੀ ਦੇਰ ਕੈਫੇ ਇੰਟਰਨੈਟ ਜ਼ੋਨ ਤੇ ਉੱਥੋਂ ਦਾ ਵੇਖ ਕੇ ਨੇ ਮਾਹੌਲ ਚਾਲ, ਨਾਲ ਘੁੰਮ ਫਿਰ ਕੇ ਆਉਂਦੇ ਥੋੜ੍ਹੀ ਦੇਰ। ਵਾਹਵਾ ਘਰ ਰਹਿ ਕੇ ਬੋਰ ਬਾਹਰ ਹੋ ਗਿਆ ਵਾਂ ਤੇ ਹੁਣ ਮੈਂ ਚੱਲਦਾ ਉੱਥੇ ਹੋ ਗਿਆ ਘੜੀ। ਇੰਟਰਨੈਟ ਕੈਫੇ ਮੈਂ ਗਿਆ ਤੇ ਹੁਣ ਚਾਹ ਕਰਨ ਲੱਗਾ ਡਰਿੰਕ ਵਿਦ ਗੌਤਮ ਭਾਈ ਨਾਲ, ਸਾਰੇ ਵੀਰ ਭਰਾ ਇਕੱਠੇ। ਰੋਬੀ ਭਾ ਪੱਗ ਟੋਪ ਦੀ ਬੰਨ੍ਹਦੇ ਆ ਬਸ। ਭੋਲੇ ਦਾ ਹੈਗਾ ਵਾ ਬਰਥਡੇ। ਕਿੰਨੇ ਸਾਲ ਦਾ ਹੋ ਗਿਆ ਵਾ?
ਮੈਂ 13।
13 ਸਾਲ ਦਾ ਹੋ ਗਿਆ ਵਾ, ਯਾਨੀ 5 ਸਾਲ ਹੋਰ ਰਹਿ ਗਏ ਆ ਬਾਲਗ ਹੋਣ ਚ। 18 ਸਾਲ ਦਾ ਹੋਣ ਵਾਲਾ, 5 ਸਾਲ ਹੈਗੇ ਹਲੇ। ਚਲੋ ਕੋਈ ਨਾ, 5 ਸਾਲ ਵੇਟ ਕਰ ਲਿਆ। ਭੋਲੇ, ਜੇ ਤੇਰਾ ਬਰਥਡੇ 28 ਫਰਵਰੀ ਨੂੰ ਆਇਆ ਹੁੰਦਾ ਫੇਰ, 29 ਫਰਵਰੀ ਨੂੰ ਫੇਰ?
ਫਿਰ ਮੈਂ 4 ਸਾਲ ਬਾਅਦ ਚੋਂ 1 ਸਾਲ ਦਾ ਹੋਣਾ ਸੀਗਾ।
4 ਸਾਲ ਦਾ 1 ਸਾਲ ਦਾ ਹੋਣਾ ਸੀ। ਫਿਰ ਇਹਨੇ ਬੜਾ ਵੱਡਾ ਹੋਇਆ ਨਾ, ਪਰ ਸਾਲ ਦੀ ਉਮਰ 5-6 ਸਾਲ ਦੀ ਹੋਣੀ ਸੀ ਸਾਰੀ। ਹੈਪੀ ਬਰਥਡੇ ਭਰਾ ਮੇਰੇ। ਪਾਰਟੀ ਕਦੋਂ ਦੇਗਾ ਹੁਣ ਇਹ ਦੱਸ?
ਕੱਲ ਦੇ ਦਾਂਗੇ ਯਾਰ।
ਕੱਲ ਵੇਖ ਲਾ।
ਸ਼ਾਮੀ ਆ ਜਿਓ ਭਾਵੇਂ ਕੋਈ।
ਪੱਕੀ ਗੱਲ ਹੀ। ਰੋਬੀ ਭਾ ਗਵਾਹ ਹੀ, ਆਪਣੇ ਮੁੰਨੇ ਭਾ ਵੀ ਗਵਾਹ ਹੀ, ਠੀਕ ਹੈ।
ਆਰਡਰ ਪਰ ਤੁਸੀਂ ਲੈਣਾ ਜੇ।
ਕੋਈ ਜ਼ੋਮੈਟੋ ਤੋਂ ਆਰਡਰ ਕਰਾਂਗੇ। ਮੁੰਨੇ ਭਾ ਆਰਡਰ ਕਰਨਾ ਜ਼ੋਮੈਟੋ ਤੋਂ, ਠੀਕ ਹੈ। ਜਿੱਦਣ ਗਾਂਧੀ ਦਾ ਜਨਮ ਦਿਨ ਹੁੰਦਾ ਵਾ, ਇਹ ਭਰਾ ਭਰਾ ਨਹੀਂ ਯਾਰ ਇਕੱਠੇ।
ਉਹ ਕਹਿੰਦਾ ਮੈਂ ਗੱਡੀ 'ਚ ਬਹਿਣਾ ਹੈ।
ਲੈ ਬਾਹਰ।
ਆਏ ਬਰਥਡੇ ਬੁਆਏ,
ਓਏ,
ਹੈਪੀ ਬਰਥਡੇ ਆਈ।
ਬਰਥਡੇ ਬੁਆਏ ਆਇਆ।
ਆਏ ਓਏ, ਗਰਮੀ ਲੱਗੀ ਹੈ?
ਉਹ ਬੜੀ ਗਰਮੀ ਲੱਗੀ ਇੱਥੇ।
ਨਾ ਨਾ, ਆ ਗਈ ਹੀਟਰ ਚਲਾ ਲਾ।
ਕੋਈ ਗੱਲ ਨਹੀਂ, ਫਾੜਾ ਭੇਜ ਦੇ ਅੰਦਰ।
ਹੀਟਰ ਚਲਾਣਾ।
ਹਾਂ।
ਉਹ ਕੀ ਹੋ ਗਿਆ ਜੇ?
ਹੀਟਰ ਚਲਾ ਲਾ, ਗਰਮੀ ਆ ਤੇ।
ਕੀ ਕਹਿੰਦੇ?
ਕੀ ਕਹਿੰਦੇ? ਹੈਪੀ ਹੋਲੀ।
ਗੌਤਮ ਭਾਈ ਨੇ ਸਾਰਿਆਂ ਨੂੰ ਆਪਣੀ ਡੋਜ਼ ਦੇਤੀ ਹੋਈ।
ਕੀ ਕਹਿੰਦੇ?
ਕੀ ਕਹਿੰਦੇ ਆ?
ਯਾ ਬ్రో।
ਬਰਥਡੇ ਬੁਆਏ, ਇਹ ਕੱਲ ਦਾ ਬਰਥਡੇ ਆ, ਇਹ ਅੱਜ ਪਾਰਟੀ ਦਊਗਾ। ਇਹ ਅੱਜ ਦਊਗਾ ਪਾਰਟੀ।
ਇਹ ਗਾਂਧੀ, ਇਹ ਤਾਂ 2 ਤਰੀਕ ਨੂੰ ਇਹ ਦਊਗਾ, ਇਹ ਅੱਜ ਦਊਗਾ ਪਾਰਟੀ, ਦਊਗਾ ਸ਼ਾਮਾਂ ਨੂੰ।
ਇਹ ਗਾਂਧੀ ਹੈ 2 ਤਰੀਕ।
ਹੈਲੋ, ਬੋਲੋ।
ਦੇ ਦਾਂਗੇ ਯਾਰ।
ਕਿਹਨੂੰ ਕਿਹਨੂੰ?
ਐ ਘਰੇ।
ਸਾਰਿਆਂ ਨੂੰ ਦੇ ਦਾਂਗੇ ਜਦੋਂ।
ਉਹ ਆਉਂਦਾ ਬੂਹਾ ਖੋਲਣ ਲਈ ਹੁਣ ਤੇ ਮੈਂ ਵੇਖਦਾ ਕਿ ਇਹਦਾ ਨਾਂ ਹੈਗਾ ਮਿਸ਼ਕੌਂਤਾ। ਤੇ ਖੋਲ ਬੂਹਾ ਪੁੱਤ, ਧੱਕਾ ਤੇ ਲਾ ਲਾ। ਓਏ ਹੋਏ ਮੇਰਾ ਲਾਡੂ, ਮੇਰੇ ਲਾਡੂ ਆ ਗਏ ਸੀ। ਚਲੋ ਕੀ ਲਾਣੀ ਤਿਆਰੀ ਕਰ, ਬੈਗ ਮਿੰਟ ਮਿੰਟ ਲੱਗਾ ਮੈਂ ਆਪਣਾ ਫੜਨ। ਸੋ ਮਿਲਦੇ ਹਾਂ ਜਿੰਮ 'ਚ ਆਪਾਂ। ਲਗਭਗ ਗਏ ਆ ਇਸ ਟਾਈਮ 2 ਗਏ ਵੱਜ ਤੇ ਮੈਂ ਚੱਲਾਂ ਜਿੰਮ, ਤੇ ਉਸ ਤੋਂ ਬਾਅਦ ਵੇਖਦੇ ਕਿੰਨੇ ਘੰਟੇ ਦੀ ਐਕਸਰਸਾਈਜ਼ ਲੱਗਦੀ। ਤੇ ਆਪਣੀ ਜਿਹੜੀ ਹੈਗੀ ਸੰਡੇ ਦੀ ਰਹੀ ਛੁੱਟੀ, ਤੇ ਸੰਡੇ ਨੂੰ ਮੈਂ ਐਕਸਰਸਾਈਜ਼ ਨਾਲ ਲਾਈ ਜਾਣੀ ਆ। ਉਹ ਫ੍ਰੀ ਮੈਂ ਹੋ ਗਿਆ ਹੁਣ। ਤੇ ਅੱਜ ਆਪਣੀ ਹੈਗੀ ਆ ਟ੍ਰਾਈਸੈਪਸ, ਤੋਂ ਆਪਣੇ ਅੱਜ ਡੰਡ ਵੀ ਮਾਰੇ ਟ੍ਰਾਈਸੈਪਸ ਨਾਲ ਜਿਹੜੇ ਹੈਗੇ ਸੀ। ਅੱਜ 50 ਡੰਡ ਫਸਟ ਰਾਊਂਡ 'ਚ ਵੱਢ ਗਏ, ਬੜੀ ਖੁਸ਼ੀ ਹੋਈ ਵੇਖ ਕੇ। ਹੁਣ ਚੱਲਾਂ ਮੈਂ ਘਰ ਤੇ ਇਸ ਟਾਈਮ ਬਣਿਆ ਹੋਇਆ ਚਿਕਨ ਤੇ ਛਕਦਾ। ਪਹਿਲਾਂ ਜਾਣਾ ਹਰਜੀਤ ਭਾਈ ਕੋ, ਕਿਉਂਕਿ ਮੇਰੀ ਚਾਬੀ ਜਿਹੜੀ ਹੈਗੀ ਉਹ ਗਵਾਚ ਗਈ ਤੇ ਮੈਂ ਹੁਣ ਕਾਪੀ ਚਾਬੀ ਦੀ ਰੱਖੀ ਹੋਈ ਆਪਣੀ, ਤੇ ਚਾਬੀ ਦੀ ਕਾਪੀ ਜਿਹੜੀ ਹੈਗੀ ਆ ਤੇ ਓਰੀਜਨਲ ਚਾਬੀ ਫੜੀ ਹੋਈ ਇਸ ਟਾਈਮ ਹੱਥ 'ਚ, ਜਿਹੜੀ ਇੱਕ ਪਈ ਹੁੰਦੀ ਨਾ ਇੱਕ ਐਕਸਟਰਾ ਨਾਲ ਮਿਲਦੀ, ਉਹ ਚਾਬੀ ਆ। ਤੇ ਹੁਣ ਉਹ ਚਾਬੀ ਲੱਭ ਗਈ ਮੇਰੀ, ਕੈਫੇ ਗਵਾਚੀ ਸੀ, ਤੇ ਉਹ ਮੈਂ ਚਾਬੀ ਲੈਣਾ ਉੱਧਰੋਂ। ਤੇ ਇੱਕ ਬਾਈਕ ਛੱਡਣ ਜਾਣੀ ਹੁਣ ਯਾਰ ਦੋਸਤ ਘਰ, ਉਹ ਛੱਡ ਕੇ ਉਸ ਤੋਂ ਬਾਅਦ ਮੈਂ ਜਾਂਦਾ ਵਾਂ ਘਰ। 4 ਵਜੇ ਮੈਂ ਘਰ ਗਿਆ ਪਹੁੰਚ। ਆਪਣੀ ਅੱਜ ਪੱਪੂ, ਆਪਣੇ ਪੱਪੂ ਨਾ ਬਾਲ ਜੁਲਫਾ ਖਿਲਾਰੀਆਂ ਹੋਈਆਂ, ਦੁੱਧ ਲੈਣ ਦਾ ਪੱਪੂ ਵਾਸਤੇ। ਪੱਪੂ ਦੁੱਧ ਲੈਣ ਦਾ ਤੇਰੇ ਵਾਸਤੇ।
ਚੰਗਾ ਫਿਰ।
ਪੀ ਲੈ। ਆ ਜਿਹੜੀ ਜੁਲਫਾਂ ਖਿਲਾਰੀਆਂ ਇਹਨਾਂ ਨੂੰ ਵਾਹ, ਆ ਦੰਦ ਹਲੇ ਤੱਕ ਨਹੀਂ ਆਇਆ, ਚੂਹੇ ਨੇ ਲੈ ਦੰਦ ਦੂਜਾ ਵੀ ਲੈ ਜਾਣਾ ਤੇਰਾ।
ਤੇ ਆ।
ਆ ਮੋਤਾਲੀ ਆਪਣੀ ਭਾਲੂ ਬਣੀ ਪੂਰੀ। ਤੂੰ ਕੋਈ ਚਾਹ ਦਾ ਕੱਪੜੇ ਕੁਪੜੇ ਹੁਣ ਤੇ ਵੈਸੇ ਗਰਮੀ ਹੋ ਗਈ ਹੈ।
ਮੈਗੀ ਖਾਣੀ ਆ। ਮੈਗੀ
ਮੈਗੀ ਖਾਣੀ ਆਂਦੇ ਆਂਦੇ ਹੀ ਆਂਦੇ ਫਾਸਟ ਫੂਡ ਵਾਲਾ ਹਿਸਾਬ ਆ।
ਮੈਗੀ ਖਾਣੀ ਆ, ਮੈਗੀ ਖਾਣੀ ਆ।
ਹੈਂ?
ਮੈਗੀ ਖਾਣੀ ਆ।
ਮੈਗੀ ਖਾਣੀ? ਕੀ ਖਾਣਾ? ਮੈਗੀ ਚੀਜ਼ੀ ਖਾਣੀ?
ਮੈਗੀ।
ਟਾਈਮ ਸਿਰ ਹੀ ਚੀਜ਼ੀ ਲੈ ਲਈ ਤੁਸੀਂ। ਮੈਗੀ ਬਣਾਏਗਾ ਕੌਣ? ਤੈਨੂੰ ਆਉਂਦੀ ਬਣਾਉਣੇ ਮੋਤਾਲੀ?
ਆਤੀ ਹੈ।
ਕੀ ਹੋਇਆ ਹੁਣ? ਚੱਲ ਅੰਦਰ ਆ ਜਾ। ਆ ਇੱਥੇ ਡੋਗੀ ਬੈਠਾ ਹੁੰਦਾ ਰਾਤ ਨੂੰ ਤੇ ਜਿੱਥੇ ਬਹਿਣ ਲੱਗੀ ਆ। ਚੱਲ ਚੱਲ ਅੰਦਰ ਆ ਜਾ, ਆ ਜਾ। ਚੱਲ ਮੇਰਾ ਪੁੱਤ ਆ ਜਾ, ਮੇਰਾ ਪੁੱਤੀ, ਉਹ ਮੇਰੀ ਪੁੱਤੀ।
ਪਤਾ ਕਰ ਲੈ ਤੂੰ।
ਪੁੱਤੀ ਇਹ ਜੁੰਡੇ ਵਾਲਾ। ਆਪਣਾ ਅੱਜ ਬੋਇਲ ਮਿਲਕ ਤੇ ਐਗ ਤੇ ਰਹਿਣ ਦੇ, ਕਿਉਂਕਿ ਆਪਣੇ ਬਣੀ ਸੀ ਚਿਕਨ ਤੇ ਰੋਟੀ ਮੈਂ ਲੱਗਾ ਹੁਣ ਖਾਣ। ਤੇ ਲਗਭਗ ਕੋਠੇ ਮੈਂ ਲੈ ਆਂਦੀ ਰੋਟੀ। ਸੋ ਅੱਜ ਦਿੱਤਾ ਵਾ ਲੈਗ ਪੀਸ। ਸੋ ਚੂਚੇ ਸਾਡੇ ਜਿਹੜੇ ਹੈਗੇ ਆ, ਤਲਪ ਮੱਚ ਗਈ ਉਹਨਾਂ ਨੂੰ। 2 ਮਿੰਟ ਕਹਿੰਦੇ ਬਾਹਰ ਆਉਣਾ। ਵਿਚਾਰੀ ਕਾਲੀ ਕੁਕੜੀ ਸਾਡੀ ਵਿਚਾਰੀ, ਉਹ ਛੋਟੀ ਹਲੇ, ਉਹਨੂੰ ਵਿਚਾਰੀ ਮਿੱਧੀ ਜਾਂਦੇ ਥੱਲੇ ਵਿਚਾਰੀ ਨੂੰ। ਆਹ ਸਾਡੀ ਵੱਡੀ ਕੁਕੜੀ, ਆਹ ਵਾਲੀ ਸਾਈਡ ਵਾਲੀ।
ਜਦੋਂ ਵੱਡੇ ਕੁੜਕੜੀਆਂ।
ਹਾਂ, ਤੂੰ ਵੀ ਸਾਡੀ ਵੱਡਾ ਕੁੱਕੜ
ਇਹ ਵੱਡਾ
ਬਣਾ ਕੇ ਤੁਹਾਨੂੰ ਦੇ ਦਿੱਤੀ ਤੇ ਹੋਰ ਰੱਖੀ ਚਾਹ। ਤੇ ਹੁਣ ਮੈਂ ਬੈਠਣ ਲੱਗਾ ਬੈਠ 'ਚ, ਫੋਨ ਹੁਣ ਵੇਖ ਕੇ ਥੋੜੀ ਦੇਰ, ਉਸ ਤੋਂ ਬਾਅਦ ਮੈਂ ਵੀ ਰਵਾਨਾ ਹੋਣਾ ਆਪਣੇ ਕੰਮ ਲਈ। ਲਓ ਜੀ, ਹੁਣ ਜਮਾਟੋ ਦੀ ਜਾਣ ਦੀ ਤਿਆਰੀ ਆ। ਲਗਭਗ ਸੂਰਜ ਢਲਣਾ ਚਾਲੂ ਤੇ ਆਪਣੀ ਜਮਾਟੋ ਜਾਣ ਦੀ ਡਿਊਟੀ ਚਾਲੂ ਆ ਤੇ ਨਿਕਲਦੇ ਜਮਾਟੋ। ਤੇ ਮੈਂ ਖੜਾ ਹੁਣ ਆਪਣਾ ਆਰਡਰ ਚੁੱਕਣ ਲਈ ਦਾ ਬਰਗਰ ਤੇ ਲਗਭਗ ਆਰਡਰ ਮੈਨੂੰ ਪਿਆ 53 ਦਾ। ਤੇ ਇੱਧਰੋਂ ਆਰਡਰ ਪਿਕ ਕਰਕੇ ਤੇ ਨਿਕਲਦਾ ਕਸਟਮਰ ਦੀ ਲੋਕੇਸ਼ਨ ਤੇ। ਅੱਜ ਮੁਸ਼ਕਲ ਹੀ ਹੈ ਕਿ 12 ਆਰਡਰ ਦਾ ਟਾਰਗੇਟ ਹੋਵੇ, 8 ਦਾ ਹੋ ਜਾਏ ਅੱਜ ਇੰਨਾ ਹੀ ਬਹੁਤ ਹੈ, ਕਿਉਂਕਿ ਤਿੰਨ ਆਰਡਰ ਲੱਗੇ ਲਈ, ਸਿਰ ਚੌਥਾ ਪਿਆ ਵਾ। ਵੇਖੋ ਅੱਜ ਕੀ ਬਣਦਾ। ਕੱਲ੍ਹ ਦਾ ਤੇ ਐਤਵਾਰ ਦਾ ਸਿਸਟਮ ਬੜਾ ਵਧੀਆ ਰਿਹਾ ਸੀ ਤੇ ਸੋਮਵਾਰ ਦਾ ਚਲੋ ਅੱਜ ਵੇਖੋ, ਅੱਜ ਕੰਮ ਢਿੱਲਾ ਵਾ, ਕਿਉਂਕਿ ਕੱਲ੍ਹ ਤੇ ਛੁੱਟੀ ਹੁੰਦੀ, ਸਰ ਸਭ ਨੂੰ ਛੁੱਟੀ ਹੁੰਦੀ, ਫਿਰ ਘਰ ਬੈਠੇ ਲੋਕੀ ਆਰਡਰ ਆਰਡਰ ਮੰਗਾ ਲੈਂਦੇ ਆ। ਤੇ ਅੱਜ ਵੇਖੋ ਕੀ ਬਣਦਾ। ਤੇ ਹੁਣ ਪੈ ਗਿਆ ਤਕੜਾ ਹੀ, ਤੇ ਵੇਖੋ ਹੁਣ ਕਿੱਥੇ ਦੀ ਲੋਕੇਸ਼ਨ ਸੁੱਟਦੇ ਆ। ਤੇ ਆਰਡਰ ਪਿਕ ਕਰਨ ਲਈ ਮੈਂ ਲਗਭਗ ਚਰਸਤੇ 'ਚ ਹੁਣ ਆ ਗਿਆ ਵਾਂ ਆ।
ਤੇ ਬਸ ਹੁਣ ਟਾਈਮ ਨਾ ਲਾਉਣ ਰੈਸਟੋਰੈਂਟ ਵਾਲੇ। ਗੱਡੀ ਦਾ ਮੇਰੀ ਦਾ ਪੈਟਰੋਲ ਵੀ ਪੂਰਾ ਖਾਲੀ ਹੋ ਗਿਆ ਇਸ ਟਾਈਮ। ਤੇ ਪੈਟਰੋਲ ਜਿਹੜਾ ਮੈਂ ਪਾਉਣਾ ਲਾਲ ਪਾਵਰ ਦਾ ਪਾਉਣਾ, ਉਹ ਪੈਟਰੋਲ ਸਿਰਫ ਇੱਕੋ ਪੈਟਰੋਲ ਪੰਪ ਤੋਂ ਮਿਲਣਾ, ਹੋਰ ਕਿਸੇ ਤੋਂ ਨਹੀਂ ਇੱਥੋਂ ਮਿਲਦਾ। ਸੋ ਮੈਂ ਕਹਿੰਦਾ ਕਿ ਉੱਥੇ ਪੈਟਰੋਲ ਪੰਪ ਲਾਗੇ ਦਾ ਆਰਡਰ ਪੈ ਜੇ, ਇੱਥੋਂ ਪਿਕ ਕਰਕੇ ਆਰਡਰ ਮਿੰਟੋ ਮਿੰਟ ਕਰਾਂ, ਉੱਥੇ ਜਾ ਕੇ ਡਿਲੀਵਰਡ। ਇਹ ਚੱਕਰ ਵਿੱਚ ਚੱਕਰ ਹੈ। ਬਸ ਪੌੜੀਆਂ ਉੱਤਰਨ ਲੱਗਾ ਹੁਣ ਮੈਂ। ਇਹ ਪੌੜੀ ਚੱਲਦੀ ਹੈ, ਇਹ ਚੱਲਦੀ ਨਹੀਂ, ਇਹ ਖਰਾਬ ਹੈ। ਇੱਥੇ ਆਪਣੀ ਮਿਹਨਤ ਨਾਲ ਉਤਰਨਾ ਪੈਣਾ, ਇੱਥੇ ਪੈਰ ਆਪ ਦੇ ਥੱਲੇ ਲਾਉਣੇ ਪੈਂਦੇ। ਸੋ ਚਲੋ ਜਿਸ ਤਰ੍ਹਾਂ ਵੀ ਆ, ਇਸੇ ਨਾਲ ਥੋੜ੍ਹੀ ਆਪਣੀ ਜਿਹੜੀ ਕਿ ਬੋਡੀ ਸੈੱਟ ਰਹਿੰਦੀ ਹੈ। ਕਰਦਾ ਆਰਡਰ ਪਿਕ। ਮੈਨੂੰ ਪੈ ਗਿਆ ਸੀ ਤੇ ਲਗਭਗ 8 ਆਰਡਰ ਹੋ ਗਏ ਨੇ ਤੇ ਇੱਕ ਹੋਰ ਲਾਉਣਾ ਪੈਣਾ ਸੀ। ਚਲੋ ਹੈ ਕਿ ਟਾਰਗੇਟ ਮੇਰਾ ਗਿਆ ਪੂਰਾ ਹੋ ਹੁਣ। ਸੋ ਆਰਡਰ ਦੋਨੇ ਬਰਗਰ ਕਿੰਗ ਤੋਂ ਚੱਕ ਲਿਆ, ਇੱਕ ਕਰਤਾ ਉਹ ਡਿਲੀਵਰਡ। ਸੋ ਦੂਜਾ ਹੁਣ ਲੱਗਾ ਮੈਂ ਕਰਨ। ਲਾਗੇ ਮੇਰੇ ਡੋਗੀ ਵਾਹ ਭੌਂਕਦੇ ਪਏ ਇਸ ਟਾਈਮ। ਵੀ ਆਰਡਰ ਲੱਗਾ ਕਸਟਮਰ ਨੂੰ ਡਿਲੀਵਰਡ ਕਰਨ। ਸੋ ਡਿਲੀਵਰਡ ਕਰਨ ਤੋਂ ਬਾਅਦ ਵੇਖਦੇ ਹਾਂ ਜੇ ਆਰਡਰ ਪੈ ਗਿਆ ਠੀਕ ਆ, ਨਹੀਂ ਤੇ ਇਸ ਤੋਂ ਬਾਅਦ ਹੀ ਮੈਂ ਜਾਣਾ ਵਾ ਘਰ। ਘਰ ਜਾ ਕੇ ਰੈਸਟ ਰੁਸਟ ਕਰਦੇ ਹਾਂ। ਇਨਸੈਂਟਿਵ ਛੋਟਾ ਜਿਹਾ ਤੇ ਆ ਗਿਆ ਵਾ, ਸਭ ਤੋਂ ਛੋਟਾ ਥੋੜ੍ਹਾ ਉੱਪਰਲਾ ਆ ਗਿਆ ਵਾ, ਉਹ ਸਭ ਤੋਂ ਵੱਡੇ ਤੋਂ ਛੋਟਾ ਉਹ ਤੋਂ ਥੱਲੜਾ ਆਇਆ ਵਾ, ਯਾਨੀ ਲਾਸਟ ਤੋਂ ਤੀਜੇ ਨੰਬਰ ਤੇ ਪਹਿਲੇ ਤੋਂ ਦੂਜੇ ਨੰਬਰ ਵਾਲਾ ਇਨਸੈਂਟਿਵ ਆ ਗਿਆ ਆਪਣਾ। ਸੋ ਹੁਣ ਕਰਦੇ ਆ ਵੀ ਆਰਡਰ ਡਿਲੀਵਰ ਤੇ ਜਾਂਦੇ ਆ, ਵੇਖਦੇ ਕਿੱਧਰ ਨੂੰ ਜਾਣਾ ਹੁਣ। ਮੈਂ ਕਸਟਮਰ ਦਾ ਆਰਡਰ ਲੈਣ ਲਈ ਪਹੁੰਚਿਆ ਹੁਣ ਦਰਬਾਰ ਸਾਹਿਬ ਵਾਲੇ ਏਰੀਏ 'ਚ, ਜਿੱਥੇ ਵਾਹਵਾ ਫੋਟੋ ਸ਼ੂਟ ਦਾ ਕਾਫੀ ਮਾਹੌਲ ਹੁੰਦਾ। ਤੇ ਲਗਭਗ ਆਰਡਰ ਤੇ ਲਗਭਗ ਟਾਈਮ ਹਾਲੇ ਲੱਗਣਾ ਕਾਫੀ, 5-10 ਮਿੰਟ ਉਹਨਾਂ ਨੇ ਕਹਿ ਦਿੱਤੇ। ਤੇ ਲਗਭਗ ਤੁਸੀਂ ਵੇਖ ਸਕਦੇ ਹੋ ਆਰਡਰ ਮੈਨੂੰ ਹਾਲੇ ਕਰੀਬ ਰੈਸਟੋਰੈਂਟ ਲੇਟ ਪੈ ਗਿਆ ਹੁਣ। ਅਬੇ ਉਹ ਕਸਟਮਰ ਨੂੰ ਇਹ ਵੀ ਆਰਡਰ ਕਰਤਾ ਹੈ ਡਿਲੀਵਰਡ। ਸੋ ਕਸਟਮਰ ਨੇ 60 ਰੁਪਏ ਦੇ ਦਿੱਤੀ ਟਿਪ, ਸੋ ਕਸਟਮਰ ਦਾ ਦਿਲੋਂ thanks. ਤੇ ਇਹ ਆਰਡਰ ਤੇ ਡਿਲੀਵਰਡ ਹੋਣ ਤੋਂ ਬਾਅਦ ਗੱਡੀ ਮੈਂ ਪਾਤੀ ਗੇਅਰ 'ਚ ਤੇ ਚੱਲੀ ਜਾਂਦੀ ਆਪਣੇ ਆਪ। ਤੇ ਹੁਣ ਇਸ ਟਾਈਮ ਮੈਂ ਸੋਚਦਾ ਪਿਆ ਘਰ ਹੀ ਜਾਈਏ, ਹਾਲੇ 10 ਮਿੰਟ ਹੈਗੇ ਆਈਡੀ ਬੰਦ ਹੋਣ 'ਚ ਵੀ। ਸੋ ਆਈਡੀ ਆਫ ਹੋ ਜੇ ਫੇਰ ਹੀ ਨਿਕਲਦਾ ਘਰ, ਪਰ ਮੇਰਾ ਇਰਾਦਾ ਕਿ ਹੌਲੀ ਹੌਲੀ ਘਰ ਨੂੰ ਗੱਡੀ ਪਾਵਾਂ, ਵੇਖਾਂਗੇ ਜੇ ਆਰਡਰ ਪੈ ਗਿਆ ਠੀਕ ਆ, ਨਹੀਂ ਤੇ ਚੱਲ ਜਾਂਗੇ, ਹੋਰ ਕੀ ਆ। ਪਰ ਹੈ ਕਿ ਹੁਣ ਏਰੀਏ ਜਿਹੜੇ ਹੈਗੇ ਆ ਟ੍ਰੈਫਿਕ ਵਾਹਵਾ ਕਾਫੀ ਬਹੁਤ ਜ਼ਿਆਦਾ ਘੱਟ ਗਿਆ ਟ੍ਰੈਫਿਕ ਹੁਣ। ਹੈ ਕਿ ਹੁਣ ਗੱਡੀ ਭਜਾ ਸਕਦੇ ਆਪਾਂ, ਪਰ ਇੰਨੀ ਵੀ ਨਹੀਂ। ਰਾਤੀ ਇਸ ਤਰ੍ਹਾਂ ਉੱਧਰ ਮੇਰਾ ਐਕਸੀਡੈਂਟ ਹੋ ਗਿਆ ਸੀ ਗੱਡੀ ਭਜਾਉਂਦੇ ਭਜਾਉਂਦੇ ਹੀ। ਇਹੀ ਚੀਜ਼ ਦਾ ਫਰਕ ਰਿਹਾ ਸੀ ਕਿ ਗੱਡੀ ਜੇ ਮੈਨੂੰ ਭਜਾਉਣੀ ਨਹੀਂ ਚਾਹੀਦੀ, ਅੱਵਲ ਜੇ ਭਜਾਓ ਰਾਤ ਨੂੰ ਠੀਕ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਭਜਾਓ, ਜਿਸ ਤਰ੍ਹਾਂ ਮੇਰੇ ਵਾਂਗ ਰੋਂਗ ਸਾਈਡ ਨਾ ਜਾਇਓ, ਕਿਉਂਕਿ ਰੋਂਗ ਸਾਈਡ ਹਮੇਸ਼ਾ ਖਤਰਾ ਹੀ ਹੁੰਦਾ ਜੇ। ਉੱਧਰ ਵੀ ਮੇਰੇ ਨਾਲ ਚਲੋ ਦਿੱਤਾ ਦਿੱਤਾ ਅੱਗੇ ਆ ਗਿਆ, ਮਹਾਰਾਜ ਨੇ ਫੇਰ ਵੀ ਬੜਾ ਬਚਾਅ ਕਰਤਾ, ਬਚਾਅ ਹੋ ਗਿਆ। ਸੋ ਹੁਣ ਵੇਖਦੇ ਹਾਂ ਕੀ ਸਿਸਟਮ, ਆਰਡਰ ਪੈਂਦਾ ਨਹੀਂ ਪੈਂਦਾ, ਨਹੀਂ ਤੇ ਘਰ ਨੂੰ ਜਾਈਏ। ਆਰਡਰ ਮਿੱਤਰੋ ਪਿਆ ਨਹੀਂ ਤੇ ਘਰ ਮੈਂ ਆ ਗਿਆ ਜੀ ਹੁਣ। ਕਿਵੇਂ ਲੱਗਿਆ ਵਲੋਗ ਜ਼ਰੂਰ ਦੱਸਿਓ। ਇਸ ਤਰ੍ਹਾਂ ਕਰਦੇ ਵਲੋਗ the and, ਮਿਲਦੇ ਆਪਾਂ ਨੈਕਸਟ ਵਲੋਗ ਨਾਲ। ਓਕੇ, ਬਾਏ ਬਾਏ ਸਾਰਿਆਂ ਨੂੰ।